ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਹੀ ਪੁਰਾਣੇ ਪੈਸੇ ਤੇ ਜਿਹੜੇ ਪੁਰਾਣੇ ਜ਼ਮਾਨੇ 'ਚ ਚੱਲਦੇ ਹੁੰਦੇ ਸੀਗੇ। ਤੇ ਇਹ ਉਦੋਂ ਦੇ ਪੈਸੇ ਨੇ 1962 ਵੇਲੇ ਦੇ, ਉਸ ਤੋਂ ਬਾਅਦ ਚੱਲੇ ਸੀਗੇ। ਤੇ ਜਦੋਂ ਮੇਰੇ ਡੈਡੀ ਪੜ੍ਹਦੇ ਹੁੰਦੇ ਸੀ, ਇੱਕ ਪੈਸੇ ਦੀ ਇੱਕ ਟੌਫੀ ਆਉਂਦੀ ਹੁੰਦੀ ਤੀ ਤੇ 10 ਪੈਸਿਆਂ ਦੀਆਂ 10 ਟੌਫੀਆਂ। ਸੋ ਇਹ ਹੈਗਾ ਜੀ ਇੱਕ ਪੈਸਾ, ਇਹ ਹੈਗਾ ਜੀ 2 ਪੈਸੇ, ਇਹ ਹੈਗੇ ਜੀ 3 ਪੈਸੇ, ਇਹ ਹੈਗੇ ਆ 5 1968 ਦੇ। ਉਸ ਤੋਂ ਬਾਅਦ ਆ ਗਏ ਜੀ 10 ਪੈਸੇ। 10 ਪੈਸਿਆਂ ਦੀ ਕਾਫੀ ਵੈਰਾਈਟੀਆਂ ਹੁੰਦੀਆਂ ਤੀਆਂ। ਸੋ 10 ਪੈਸੇ ਐਵੇਂ ਵੀ ਹੁੰਦੇ ਸੀ 1985 ਵੇਲੇ ਦੇ।
ਐਵੇਂ ਚੱਲਦੇ।
ਜ਼ਿਆਦਾਤਰ ਐਵੇਂ ਚੱਲਦੇ ਸੀਗੇ। 1973 ਲਿਖਿਆ ਨਾ। ਆਹ ਹੈਗੇ ਨੇ ਜੀ 20 ਪੈਸੇ 1987 ਦੇ। 20 ਤੋਂ ਬਾਅਦ 25 ਹੁੰਦੇ ਸੀ, ਪਰ ਉਹ ਮਿਸ ਨੇ ਸਾਡੇ ਕੋਲ। ਤੇ 50 ਪੈਸੇ ਹੈਗੇ ਨੇ 1985 ਦੇ। ਸੋ ਮੇਰੇ ਡੈਡੀ ਦੀ 50 ਪੈਸੇ 2 ਮਹੀਨਿਆਂ ਦੀ ਫੀਸ ਹੁੰਦੀ ਸੀ। ਤੁਸੀਂ ਸਾਰੇ ਆਹ ਪੈਸੇ ਦੇਖ ਸਕਦੇ ਹੋ, ਜਿਨ੍ਹਾਂ ਨੇ ਕਦੇ ਨਹੀਂ ਦੇਖੇ। ਅੱਜ ਕੱਲ੍ਹ ਦੇ ਨਵੇਂ ਜਵਾਕਾਂ ਨੇ ਤਾਂ ਕਿਸੇ ਨੇ ਨਹੀਂ ਦੇਖੇ ਹੋਣੇ। 50 ਪੈਸੇ ਦੀ ਤਾਂ ਮੈਂ ਵੀ ਟੌਫੀ ਲੈਤੀ ਆ। ਸਾਡੇ ਵੇਲੇ 50 ਪੈਸੇ ਦੀ ਇੱਕ ਟੌਫੀ ਆਉਂਦੀ ਹੁੰਦੀ ਸੀਗੀ।
ਹੁਣ 1 ਰੁਪਏ ਦੀ ਇੱਕ।
ਹੁਣ 1 ਰੁਪਏ ਦੀ ਇੱਕ, ਹੁਣ ਤਾਂ ਖਾਸੇ ਗਾਹਾਂ ਵਧੀ ਜਾਂਦੇ ਨੇ।